Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਸਰ ਹੀ ਅਸੀਂ ਪਾਠ ਤੋਂ ਉਪਰੰਤ ਜਦੋਂ ਅਰਦਾਸੀਆ ਸਿੰਘ ਅਰਦਾਸ ਕਰਦਾ ਹੈ ਤਾਂ ਸੁਣਦੇ ਹਾਂ ਕਿ ਅਰਦਾਸੀਆ ਸਿੰਘ ਅਖੀਰਲੀ ਲਾਈਨ ਜੋ ਬੋਲਦਾ ਹੈ, ਉਸ ਵਿੱਚ ਉਹ ਕਹਿੰਦਾ ਹੈ ਕਿ ਗੁਰੂ ਪਾਤਸ਼ਾਹ ਜੀ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੈ, ਆਪ ਜੀ ਭੋਗ ਲਾਓ ਅਤੇ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਕਈ ਵਾਰ ਅਰਦਾਸੀਆ ਸਿੰਘ ਇਹ ਆਖਦਾ ਹੈ ਕਿ ਗੁਰੂ ਪਾਤਸ਼ਾਹ ਜੀ, ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਕਰੋ। ਬਾਬਾ ਜੀ ਦੇ ਸਬੰਧ ਵਿੱਚ ਲਿਖੀ ਹੋਈ ਕਿਤਾਬ ਦੇ ਵਿੱਚੋਂ ਇਹ ਅੰਸ਼ ਲਏ ਗਏ ਹਨ ਕਿ ਜਦੋਂ ਆਨੰਦ ਸਾਹਿਬ ਦਾ ਪਾਠ ਹੋਵੇ, ਉਸ ਵਕਤ ਕਿਰਪਾਨ ਭੇਟ ਕਰਨੀ ਹੈ, ਅਰਦਾਸ ਦੇ ਸਮੇਂ ਅਰਦਾਸ ਕਰਨੀ ਹੈ, ਆਪ ਜੀ ਭੋਗ ਲਾਓ ਅਤੇ ਸ਼ੀਤ ਪ੍ਰਸ਼ਾਦ ਸੰਗਤ ਨੂੰ ਬਖਸ਼ੋ। ਇਹ ਹੁਕਮ ਹੈ ਬਾਬਾ ਨੰਦ ਸਿੰਘ ਜੀ ਦਾ। ਪਰ ਚੁੰਚ ਗਿਆਨੀ ਅਰਦਾਸ ਦੇ ਸਮੇਂ ਭੋਗ ਲਗਾਉਣ ਦੇ ਲਈ ਕਹਿੰਦੇ ਹੀ ਨਹੀਂ। ਉਹ ਆਖਦੇ ਹਨ ਕਿ ਆਪ ਜੀ ਪ੍ਰਵਾਨ ਕਰੋ ਅਤੇ ਸੰਗਤ ਭੋਗ ਲਾਵੇਗੀ। ਉਹ ਕਹਿੰਦੇ ਹਨ, ਤੁਸੀਂ ਛਕਣਾ ਨਹੀਂ ਹੈ, ਛਕਣ ਨੂੰ ਅਸੀਂ ਜੋ ਬੈਠੇ ਹਾਂ। ਭਾਵ ਕਿ ਗੁਰੂ ਪਾਤਸ਼ਾਹ ਨੂੰ ਇਉਂ ਕਹਿ ਰਹੇ ਹੋਣ ਕਿ ਆਪ ਜੀ ਹੱਥ ਵੀ ਨਾ ਲਾਓ, ਤੇ ਦੂਸਰਾ ਉਹ ਜਦੋਂ ਪ੍ਰਵਾਨ ਕਹਿੰਦੇ ਹਨ, ਉਦੋਂ ਕਿਰਪਾਨ ਭੇਟ ਕਰਦੇ ਹਨ। ਉਹ ਕਹਿੰਦੇ ਹਨ ਕਿ ਇਹ ਕਿਰਪਾਨ ਕਲਗੀਧਰ ਪਾਤਸ਼ਾਹ ਦੀ ਜ਼ੀਬਾ ਹੈ, ਸੋ ਇਹ ਮਨਮਤ ਹੈ ਗੁਰਮੁਖੋ। ਅਸੀਂ ਤਾਂ ਬਾਬਾ ਨੰਦ ਸਿੰਘ ਜੀ ਦੀ ਚਲਾਈ ਮਰਿਆਦਾ ਨੂੰ ਸੱਤ ਕਰਕੇ ਮੰਨਣਾ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਸ ਨਾਰੀਅਲ ਰੱਖਦੇ ਹਾਂ। ਕਈ ਕਹਿੰਦੇ ਹਨ ਕਿ ਇਹ ਬ੍ਰਾਹਮਣਵਾਦ ਹੈ। 10 ਪਾਤਸ਼ਾਹੀਆਂ ਦੇ ਸਮੇਂ ਜਦੋਂ ਗੁਰੂ ਪਾਤਸ਼ਾਹ ਜੀ ਗੱਦੀ ਆਪਣੇ ਉੱਤਰਾਧਿਕਾਰੀ ਨੂੰ ਦਿਆ ਕਰਦੇ ਸਨ, ਇਤਿਹਾਸ ਦੱਸਦਾ ਹੈ ਕਿ 5 ਪੈਸੇ ਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਕਰਦੇ ਸਨ। ਜੇ ਇਹ ਬ੍ਰਾਹਮਣਵਾਦ ਹੈ ਤਾਂ ਫਿਰ ਭਾਈ ਇਸ ਨੂੰ ਖਾਇਆ ਵੀ ਨਾ ਕਰੀਏ। ਕਈ ਕਹਿੰਦੇ ਹਨ ਕਿ ਜੋਤ ਨਹੀਂ ਜਗਾਉਣੀ, ਤਾਂ ਉਹਨਾਂ ਨੂੰ ਪੁੱਛਿਆ ਬਈ ਜਦੋਂ ਦੀਵਾਲੀ ਹੁੰਦੀ ਹੈ ਤਾਂ ਉਦੋਂ ਜੋਤਾਂ ਕਿਉਂ ਜਗਾਉਂਦੇ ਹੋ? ਆਖਣ ਲੱਗੇ, ਜੀ ਉਦੋਂ ਤਾਂ ਛੇਵੇਂ ਪਾਤਸ਼ਾਹ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਜਗਾਉਂਦੇ ਹਾਂ। ਤਾਂ ਆਖਿਆ, ਭਾਈ ਇਹ ਅਰਸ਼ਾਂ ਪੁਰਸ਼ਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਤੁਹਾਡੇ ਘਰ ਆਉਂਦੇ ਹਨ ਤਾਂ ਫਿਰ ਤੁਸੀਂ ਜੋਤ ਵੀ ਨਹੀਂ ਜਗਾ ਸਕਦੇ, ਇੱਕ ਜੋਤ ਵੀ ਨਹੀਂ ਜਗਾ ਸਕਦੇ, ਤਾਂ ਕੀ ਤੇਰਾ ਕੋਈ ਮਰਿਆ ਹੈ ਜੋ ਤੂੰ ਖੁਸ਼ੀ ਨਹੀਂ ਮਨਾਉਂਦਾ? ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਨਾਲ ਜਪਜੀ ਸਾਹਿਬ ਜੀ ਦਾ ਪਾਠ ਰੱਖਣਾ ਵੀ ਜ਼ਰੂਰੀ ਹੈ। ਕਈ ਕਹਿੰਦੇ ਹਨ ਕਿ ਜੀ ਇਸ ਤਰ੍ਹਾਂ ਮਹਿੰਗਾ ਪੈਂਦਾ ਹੈ। ਫਿਰ ਦੱਸੋ, ਤੁਸੀਂ ਸਸਤਾ ਪਾਠ ਕਰਵਾ ਕੇ ਕੀ ਸਵਾਰ ਲਵੋਗੇ ਆਪਣਾ? ਮਰਿਆਦਾ ਤੋਂ ਬਿਨਾਂ ਤਾਂ ਦਾਲ ਸਬਜ਼ੀ ਨਹੀਂ ਬਣਦੀ, ਤੇ ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਜੀ ਦੀ ਗੱਲ ਹੋ ਰਹੀ ਹੈ।
ਤੇ ਭੋਗ ਉਪਰੰਤ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਅਤੇ ਸ਼ਬਦ ਹਜ਼ਾਰੇ ਦਾ ਪਾਠ ਉਪਰੰਤ ਆਰਤੀ ਅਰਦਾਸ ਤੇ ਭੋਗ ਦੇ ਸ਼ਬਦ ਦੂਧ ਕਟੋਰੇ ਗੜਵੇ ਪਾਣੀ ਉਪਰੰਤ ਹੁਕਮਨਾਮਾ, ਇੱਥੋਂ ਤੱਕ ਦੀ ਮਰਿਆਦਾ ਹੈ ਜੋ ਬਾਬਾ ਜੀ ਨੇ ਨਾਨਕਸਰ ਦੇ ਸੰਗੀਆਂ ਨੂੰ ਹਦਾਇਤ ਕੀਤੀ ਹੋਈ ਹੈ। ਗੁਰਦੁਆਰਾ ਨਾਨਕਸਰ ਕਲੇਰਾਂ ਦੇ ਵਿਖੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਜਦੋਂ ਕੱਤਕ ਜਾਂ ਮੱਘਰ ਵਿੱਚ ਆਉਂਦਾ ਹੈ, ਤਾਂ ਹਰ ਸਾਲ ਪੂਰਨਮਾਸ਼ੀ ਤੋਂ ਪਹਿਲੀ ਰਾਤ ਨਾਨਕਸਰ ਵਿਖੇ ਰਾਤ ਦੇ 12:15 ਵਜੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਉਪਰੰਤ ਭਾਰੀ ਆਤਿਸ਼ਬਾਜ਼ੀ ਅਤੇ ਦੀਪਮਾਲਾ ਕੀਤੀ ਜਾਂਦੀ ਹੈ। ਉਹ ਸਮਾਂ ਬੜਾ ਸੁਹਾਵਣਾ ਤੇ ਦੇਖਣ ਯੋਗ ਹੁੰਦਾ ਹੈ ਅਤੇ ਦੂਸਰੇ ਦਿਨ ਪੂਰਨਮਾਸ਼ੀ ਵਾਲੀ ਰਾਤ ਰੈਣ ਸਬਾਈ ਕੀਰਤਨ ਹੁੰਦਾ ਹੈ। ਵੈਸੇ ਤੇ ਹਰ ਪੂਰਨਮਾਸ਼ੀ ਦੀ ਰਾਤ ਰੈਣ ਸਬਾਈ ਕੀਰਤਨ ਹੁੰਦਾ ਹੈ। ਸੋ ਗੁਰਮੁਖੋ, ਇਹ ਹੈ ਬਾਬਾ ਨੰਦ ਸਿੰਘ ਜੀ ਦੀ ਚਲਾਈ ਹੋਈ ਮਰਿਆਦਾ ਦੇ ਅਨੁਸਾਰ ਨਾਨਕਸਰ ਕਲੇਰਾਂ ਵਿਖੇ ਜੋ ਆਪਣੇ ਸੰਗੀਆਂ ਨੂੰ ਬਾਬਾ ਜੀ ਨੇ ਬਚਨ ਕੀਤੇ, ਉਹਨਾਂ ਨੂੰ ਇੱਕ ਕਿਤਾਬ ਦੇ ਰੂਪ ਵਿੱਚ ਦਰਜ ਕੀਤਾ ਗਿਆ, ਤਾਂ ਜੋ ਅੱਗੇ ਵੀ ਗੁਰੂ ਘਰ ਦੇ ਪ੍ਰੇਮੀਆਂ ਨੂੰ ਸ਼ੰਕੇ ਜਾਂ ਹੋਰ ਵਹਿਮਾਂ ਭਰਮਾਂ ਤੋਂ ਦੂਰ ਰੱਖਿਆ ਜਾ ਸਕੇ। ਵੀਡੀਓ ਸੁਣਨ ਲਈ ਤੁਹਾਡਾ ਧੰਨਵਾਦ। ਜੁੜੇ ਰਹੋ ਇਸ ਚੈਨਲ ਦੇ ਨਾਲ। ਆਪ ਜੀ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।